Ship ਦੇ ਨਜ਼ਾਰੇ ਲੈਣ ਤੋਂ ਬਾਅਦ ਆਪਾਂ ਹੁਣ ਇਸ ਤੋਂ ਬਾਅਦ ਚੱਲਾਂਗੇ ਡਾਂਸ ਫਲੋਰ। ਬੜਾ ਘੈਂਟ ਡਾਂਸ ਫਲੋਰ ਬਣਿਆ ਹੋਇਆ, ਅੱਗੇ ਦੇਖਿਓ ਤੁਸੀਂ। ਉਸ ਡਾਂਸ ਫਲੋਰ ਦੀ ਇੱਕ ਖਾਸੀਅਤ ਇਹ ਹੈ ਕਿ ਸਾਰੇ ਦੇ ਸਾਰੇ ਵਾਟਰ ਪਾਰਕ ਦੇ ਵਿੱਚ ਤੁਸੀਂ ਜਿੱਥੇ ਵੀ ਜਾਓਗੇ, ਗਰਮੀ ਕਰਕੇ ਪਾਣੀ ਗਰਮ ਹੋ ਜਾਂਦਾ, ਪਰ ਉਹਦੇ ਜਿਹੜੇ ਉੱਤੋਂ ਫੁਹਾਰੇ ਲੱਗੇ ਹੋਏ ਆ ਨਾ, ਕਿਆ ਬਾਤ ਹੀ ਹੈ। ਮੈਂ ਕਹਿੰਦਾ ਠੰਡਾ ਠਾਰ ਤੁਹਾਨੂੰ ਠਾਰ ਦੇਣਾ ਉਸ ਪਾਣੀ ਨੇ, ਮਜ਼ਾ ਆ ਜਾਣਾ। ਐਂ ਲੱਗੂਗਾ ਜਿਵੇਂ ਆਪਾਂ ਗੜੇ ਪੈਂਦਿਆਂ ਦੇ ਵਿੱਚ ਖੜ੍ਹ ਗਏ ਹੁੰਦੇ ਹਾਂ।
ਆ ਗਿਆ ਆ ਗਿਆ ਆਪਣਾ ਬੰਦਾ ਆ ਗਿਆ, ਆਪਣਾ ਬੰਦਾ ਆ ਗਿਆ, ਬੰਦਾ ਆ ਗਿਆ, ਆਪਣਾ ਬੰਦਾ ਆ ਗਿਆ, ਬੰਦਾ ਆ ਗਿਆ।
ਕਰਦੇ ਹਾਂ ਆਹ ਕਿਸ਼ਤੀ ਦੇ ਬਿਲਕੁਲ ਨਾਲ ਆਓ ਦੇਖੋ ਸਾਹਮਣੇ, ਆਏ ਹਾਏ ਹਾਏ ਹਾਏ, ਕਿਆ ਨਜ਼ਾਰਾ!
ਆ ਡਾਂਸ ਫਲੋਰ, ਆ ਜਾਓ ਬਾਈ ਜਿਹਨੇ ਨੱਚਣਾ।
ਉੱਤੋਂ ਪਾਣੀ ਦੇ ਫੁਹਾਰੇ ਲੱਗੇ ਹੋਏ ਆ, ਬੜਾ ਘੈਂਟ ਨਜ਼ਾਰਾ ਬਣਿਆ ਹੋਇਆ ਯਾਰ, ਸਵਾਦ ਆ ਜਾਂਦਾ ਨੱਚਣ ਦਾ, ਦਿਮਾਗ ਠੰਡਾ ਠੰਡਾ ਕਰ ਦਿੰਦਾ।
ਲੈ ਵੀ ਨੱਚ ਲਈਏ ਮਾੜਾ ਜਿਹਾ, ਆ ਜਾਓ ਆ ਜਾਓ ਆ ਜਾਓ ਫਟਾਫਟ ਫਟਾਫਟ।
ਆ ਗਏ ਆਪਾਂ, ਪਹੁੰਚ ਗਏ, ਲਵਾਂਗੇ ਆਪਾਂ ਵੀ ਨਜ਼ਾਰੇ ਨੱਚਣ ਦੇ।
ਹਾਏ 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 ਹਾਏ,
ਦੇਖੋ ਫਿਰ
ਸੁੱਕਾ ਜਾਵੇ ਨਾ, ਮਾਰ ਮਾਰ ਸੋਹਣੇ ਕੈਂਚੀ ਵੀਰੇਟਰ, ਸੁੱਕਾ ਜਾਵੇ ਨਾ। ਲੈ ਵੀ ਤਿਆਰੀ, ਲੈ ਵੀ ਹੁਣ ਇੱਕ ਨਵਾਂ ਆ ਗਿਆ, ਇੱਧਰ ਕਰਾਂਗੇ ਆਪਾਂ। ਚਲੋ ਟਰਾਈ ਕਰਦੇ ਹੁਣ।
ਇਸ ਤੋਂ ਅਗਲਾ ਪੜਾਅ ਨੱਚਣ ਦੇ ਸ਼ੌਕੀਨਾਂ ਲਈ ਜਮਾਂ ਬੀਚ ਵਾਲੀ ਫੀਲਿੰਗ ਆ। ਬੈਠਾ ਸਾਡਾ ਬੰਦਾ, ਆਏ ਹਾਏ ਹਾਏ, ਕਿਆ ਨਜ਼ਾਰੇ! ਗਾਣੇ ਨਾਲ ਚੱਲਦੇ ਹੁੰਦੇ ਆ। ਉਹ ਸਾਹਮਣੇ ਸਟੇਜ ਦੇਖ ਰਹੇ ਹੋ ਤੁਸੀਂ, ਉੱਥੇ ਗਾਣੇ ਚੱਲਦੇ ਆ। ਇੱਥੇ ਜਿਹੜਾ ਬੰਦਾ ਕੋਈ ਡਾਂਸ ਕਰਨ ਤੋਂ ਬਾਅਦ ਨਜ਼ਾਰੇ ਲੈ ਸਕਦਾ। ਆਪਾਂ ਪਾਣੀ 'ਚ ਆ ਗਏ, ਓ ਹੋ ਹੋ ਹੋ, ਨੱਚਣ ਦਾ ਮਜ਼ਾ ਹੀ ਇੱਥੇ ਆਉਂਦਾ। ਪਾਣੀ ਤੁਹਾਡੇ ਆਸੇ ਪਾਸੇ ਆਸੇ, ਜਦੋਂ ਪਾਣੀ ਦੇ ਛਿੱਟੇ ਆਪਾਂ ਇੱਕ ਦੂਜੇ ਤੇ ਮਾਰਦੇ ਆ, ਆਹ ਦੇਖੋ ਕਮਲੇ ਹੋਏ ਪਏ ਆ, ਲੈ ਆਹਾ ਦੇਖ ਕਿਆ ਮਜ਼ਾ ਆਇਆ। ਸਾਹਮਣੇ ਸਟੇਜ ਦੇ ਉੱਤੇ ਜਿਹੜਾ ਮਰਜ਼ੀ ਗਾਣਾ ਲਵਾ ਲਓ, ਕੋਈ ਚੱਕਰ ਨਹੀਂ, ਸਭ ਚੱਲਦੇ ਆ। ਪੁਰਾਣੇ ਹਿੰਦੀ ਗੀਤ ਇੱਥੇ ਪਾਣੀ ਦੇ ਵਿੱਚ ਐਡੇ ਸੋਹਣੇ ਲੱਗਦੇ ਆ ਨਾ, ਮੈਂ ਕਹਿੰਦਾ ਵੀ ਯਾਰ ਐਂ ਲੱਗਦਾ ਵੀ ਜੰਨਤ 'ਚ ਹੀ ਆ ਗਏ ਹੁੰਦੇ ਆ। ਗਾਹ ਪਾਤਾ ਸੀ ਤਾਂ ਨੱਚ ਨੱਚ ਗਿਆ, ਦੇਖੋ, ਤੇ ਲੋਕ ਉਦੋਂ ਗਾਹ ਗਾਹ ਪਾਈ ਜਾਂਦੇ ਆ। ਅੱਛਾ, ਇਹਦੀ ਇੱਕ ਹੋਰ ਆ ਗਈ ਕਿ ਪਾਣੀ ਹੈ ਨਾ, ਇਹਨਾਂ ਨੇ ਫਰਸ਼ ਇਸ ਹਿਸਾਬ ਨਾਲ ਬਣਾਇਆ, ਜਿਵੇਂ ਜਿਵੇਂ ਸਟੇਜ ਦੇ ਨੇੜੇ ਜਾਂਦਾ ਉਵੇਂ ਉਵੇਂ ਇਹ ਡੂੰਘਾ ਹੁੰਦਾ ਜਾਂਦਾ। ਮਤਲਬ ਕਹਿਣ ਦਾ ਇਹ ਹੈ ਕਿ ਸ਼ੁਰੂ ਸ਼ੁਰੂ 'ਚ ਇਹਦੀ ਡੂੰਘਾਈ ਘੱਟ ਆ, ਪਰ ਜਿਵੇਂ ਜਿਵੇਂ ਆਪਾਂ ਅੱਗੇ ਵੱਧਦੇ ਹਾਂ ਡੂੰਘਾਈ ਵੱਧਦੀ ਜਾਂਦੀ ਹੈ। ਜੇ ਕਿਸੇ ਨੂੰ ਤੈਰਨਾ ਨਹੀਂ ਆਉਂਦਾ ਤਾਂ ਉਹ ਪਿੱਛੇ ਹੀ ਰਵੇ, ਐਵੇਂ ਬਾਹਲੇ ਪੰਗੇ ਨਾਲ। ਹੁਣ ਇੱਕ ਚੀਜ਼ ਤੁਹਾਡੀ ਜਾਣਕਾਰੀ ਲਈ ਹੋਰ ਦੱਸ ਦਈਏ ਕਿ ਇਹਦੀਆਂ ਦੋ ਸਾਈਡਸ ਨੇ। ਇੱਕ ਪਾਸੇ ਬਿਲਕੁਲ ਪਾਣੀ ਸਟੇਬਲ ਰਹਿੰਦਾ, ਆਹ ਜਿਹੜੀ ਸਾਈਡ ਤੇ ਅਸੀਂ ਖੜ੍ਹੇ ਹਾਂ ਹੁਣ, ਪਹਿਲਾਂ ਅਸੀਂ ਬਿਲਕੁਲ ਪਾਣੀ ਸਟੇਬਲ 'ਚ ਖੜ੍ਹੇ ਸੀ। ਆਹ ਜਿਹੜਾ ਪਾਸਾ ਇੱਧਰ ਲਹਿਰਾਂ ਬਣਦੀਆਂ ਪਾਣੀ ਦੀਆਂ ਜਮਾਂ ਸਮੁੰਦਰ ਵਾਂਗੂ, ਤੇ ਮੈਂ ਕਹਿੰਦਾ ਕਿਆ ਨਜ਼ਾਰਾ ਆਉਂਦਾ, ਲਹਿਰਾਂ ਐਂ ਵੱਜਦੀਆਂ ਆ ਕੇ ਲਪੇੜੇ ਵਾਂਗੂ ਆਪਾਂ ਨੂੰ ਜੰਪ ਦੇਈ ਜਾਂਦੀ ਆ। ਦੇਖੋ ਤੁਹਾਡੇ ਜਿਹੜੇ ਸਾਹਮਣੇ ਨੱਚ ਰਹੇ ਆ, ਪਾਣੀ ਹਿੱਲ ਰਿਹਾ, ਮੂਵ ਹੋ ਰਹੇ ਆ ਆਪਾਂ, ਤਾਂ ਬੜਾ ਮਜ਼ਾ ਆਉਂਦਾ ਜਦੋਂ ਪਾਣੀ ਹਿੱਲਦਾ।
ਉਧਰੋਂ ਗਾਣੇ ਲੱਗੇ ਹੁੰਦੇ ਆ ਹਿੰਦੀ, ਪੰਜਾਬੀ, ਮੈਂ ਕਹਿੰਦਾ ਮਹਾਰਾਜ ਆਨੰਦ ਹੀ ਆ ਜਾਂਦਾ। ਆਹ ਦੇਖੋ ਪਾਣੀ ਦੀਆਂ ਲਹਿਰਾਂ, ਓਹੋ ਕਿਆ ਬਾਤ ਹੈ, ਕਿਆ ਬਾਤ ਹੈ।
ਦੇਖੋ ਆਹ ਚੀਜ਼ ਹੈਗੀ ਇੱਥੋਂ ਚੱਲੂਗੀ, ਐ ਆਉਂਦੀ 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 ਉਹ ਘੁੰਮਦੀ ਘੁੰਮਦੀ ਘੁੰਮਦੀ, ਦੇਖੋ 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 ਇੱਥੇ ਜਾਊਗੀ।
ਲਓ ਜੀ, ਹੁਣ ਆਪਾਂ ਚੱਲਦੇ ਹਾਂ ਖਤਰਨਾਕ ਵਾਟਰ ਪਾਰਕ adventure ਕਰਨ। ਜਿਹੜੇ ਬੰਦੇ ਨੇ ਮੌਤ ਨੂੰ ਬਿਲਕੁਲ ਨੇੜਿਓਂ ਦੇਖਣਾ, ਉਹੀ ਸਿਰਫ ਆਉਣ ਤਕੜੇ ਜਿਗਰੇ ਵਾਲੀ ਇਹਨਾਂ ਚੀਜ਼ਾਂ ਨੂੰ ਕਰ ਸਕਦੇ ਆ।
ਝੂਟਾ ਲੈਣੇ ਆ, ਸਵਾਦ ਆ ਜਾਊਗਾ, ਪਰ ਜਾਣਾ ਬਹੁਤ ਉੱਚੀ ਪਊਗਾ।
ਆਹ ਲਾਲ ਜਿਹੇ ਕਲਰ ਵਾਲੀ ਸਲਾਈਡ ਤਾਂ ਵਾਹ। ਪਹਿਲਾਂ ਆਪਾਂ ਨੂੰ ਜ਼ਰੂਰੀ ਚੀਜ਼ ਚੱਕਣੀ ਪਊਗੀ, ਆਹ ਮੈਟ ਜਿਹੜਾ ਚੱਕਿਆ ਹੋਇਆ, ਇਹ ਇਹਨਾਂ ਸਲਾਈਡ ਦਾ ਜਿਹੜਾ ਹੈਗਾ ਗਾ ਮਜ਼ਾ ਲੈਣ ਲਈ ਆਪਾਂ ਨੂੰ ਜ਼ਰੂਰੀ ਨੇ, ਠੀਕ ਹੈ, ਕਿਉਂਕਿ ਬਹੁਤ ਉੱਪਰੋਂ ਆਉਂਦੀ ਆ ਇਹ। ਇੱਕ 'ਚ ਤਾਂ ਜ਼ਰੂਰਤ ਹੀ ਨਹੀਂ ਪੈਂਦੀ, ਇੱਕ ਦੇ ਵਿੱਚ ਜ਼ਰੂਰਤ ਪਊਗੀ। ਜਿਹੜੇ ਉਹ ਗ੍ਰੀਨ ਜੀ ਦੇਖ ਰਹੇ ਆ, ਉਹਦੇ 'ਚ ਇਹ ਮੈਟ ਦੀ ਜ਼ਰੂਰਤ ਪੈਂਦੀ ਆ ਆਪਾਂ ਨੂੰ। ਮੈਟ ਚੱਕ ਲਏ, ਹੁਣ ਉੱਥੇ ਸਾਹਮਣੇ ਸਟੇਅਰਸ ਬਣੀਆਂ ਹੋਈਆਂ, ਸਟੇਅਰਸ ਨਾਲ ਆਪਾਂ ਨੂੰ ਬਿਲਕੁਲ ਉੱਪਰ ਜਾਣਾ ਪਊਗਾ। ਸੋ ਆਪਾਂ ਚੱਲਦੇ ਹਾਂ, ਅੱਗੇ ਵਧਦੇ ਹਾਂ, ਦੇਖਦੇ ਹਾਂ ਫਿਰ ਇਹਨਾਂ ਸਲਾਈਡ ਦਾ ਮਜ਼ਾ। ਸਭ ਤੋਂ ਪਹਿਲਾਂ ਆਪਾਂ ਕੈਪਸੂਲ ਵਾਲਾ ਦੇਖਾਂਗੇ ਕੰਮ। ਆਏ ਹਾਏ ਹਾਏ ਹਾਏ, ਆ ਆ ਗਏ ਆਪਾਂ ਕੈਪਸੂਲ ਦੇ ਵਿੱਚ। ਇਹ ਕੈਪਸੂਲ ਜਿਹੜੀ ਰੈੱਡ ਜੀ ਸਲਾਈਡ, ਉਹਦੇ ਨਾਲ ਵਾਲੀ ਲੈਫਟ ਸਲਾਈਡ ਦੇ ਵਿੱਚ ਆਪਾਂ ਥੱਲੇ ਨਿਕਲਾਂਗੇ। ਇਹ ਜਦੋਂ ਇਹ ਕਮਰਾ ਜਿਹਾ ਬੰਦ ਕਰ ਦਿੰਦੇ ਆ, ਬਾਹਾਂ ਆਪਾਂ ਨੂੰ ਇਸ ਤਰ੍ਹਾਂ ਕਰਨੀਆਂ ਜ਼ਰੂਰੀ ਹੈ, ਕਿਉਂਕਿ ਜੇ ਬਾਹਾਂ ਖੁੱਲ੍ਹ ਗਈਆਂ ਤੋੜ ਦੇਣਾ, ਕਿਉਂਕਿ ਸਿੱਧਾ ਜਾ ਕੇ ਦੜਾਮ ਦੇਣੇ ਬੰਦਾ ਥੱਲੇ ਵੱਜਦਾ। ਹੁਣ ਇਹ ਥੱਲੋਂ ਇਹ ਆਪਣੇ ਪੈਰਾਂ ਥੱਲੋਂ ਨਿਕਲ ਜਾਣੀ ਹੈ। ਦੇਖੋ ਬਿਲਕੁਲ ਤੇਜ਼ੀ ਦੇ ਨਾਲ ਜਾਵਾਂਗੇ। ਉਹ ਜਿਹੜਾ ਸਾਹਮਣੇ ਗੋਲ ਜਿਹਾ ਦਿਖ ਰਿਹਾ, ਉੱਥੇ ਦਿਖੂਗਾ ਤੁਹਾਨੂੰ ਮੈਂ ਹੁਣ। ਇਹ ਆਓ ਜਾਂਦਾ ਥੱਲੇ ਇੱਕ ਪਾਣੀ ਦਾ ਜਿਹੜਾ ਬਣਿਆ ਹੋਇਆ ਝਰਨਾ ਜਿਹਾ, ਦਾੜ ਦੇਣੇ ਬੰਦਾ ਥੱਲੇ ਵੱਜਦਾ। ਪਰ ਕੇਰਾਂ ਇੱਕ ਵਾਰ ਤਾਂ ਬੰਦੇ ਦੀ ਜਾਨ ਹੀ ਜਾਂਦੀ ਹੈ, ਜਮਾਂ ਹੀ ਖਿੱਚ ਕੇ ਲੈ ਜਾਂਦਾ। ਮੈਂ ਕਹਿੰਦਾ ਕਿਆ ਬਾਤ ਹੀ ਹੈ। ਆਹ ਇਹਦੇ ਨਾਲ ਵਾਲੀ ਦੂਸਰੀ ਸਲਾਈਡ ਹੈ ਜਿਹੜੀ ਦੇ ਵਿੱਚ ਆਪਾਂ ਨੂੰ ਮੈਟ ਦੀ ਜ਼ਰੂਰਤ ਪੈਂਦੀ ਹੈ, ਠੀਕ ਹੈ। ਇਹ ਬੰਦਾ ਮੂਧਾ ਹੋ ਕੇ ਜਾਂਦਾ ਇਹਦੇ ਵਿੱਚ ਦੀ, ਛੱਡ ਦਿੰਦੇ ਆ, ਪਰ ਮੈਂ ਕਹਿੰਦਾ ਇਹ ਵੀ ਢੂਈ ਦੁਖਣ ਲਾ ਦਿੰਦੀ ਆ ਬੰਦੇ ਦੀ, ਐਡੀ ਭੈੜੀ ਸਲਾਈਡ ਆ। ਸਾਹਮਣੇ ਗ੍ਰੀਨ ਜੀਆਂ ਸਲਾਈਡਾਂ ਹੈਗੀਆਂ, ਇੱਥੋਂ ਘੁੰਮ ਘੁੰਮ ਕੇ ਜਮਾਂ ਬੰਦਾ ਥੱਲੇ ਜਾ ਕੇ ਵੱਜਦਾ ਇਹਦੇ 'ਚ। ਤੇ ਇਹ ਵੀ ਮੈਂ ਕਹਿੰਦਾ ਜਿਗਰੇ ਵਾਲਾ ਬੰਦਾ ਹੀ ਕਰ ਸਕਦਾ ਬਸ। ਨਜ਼ਾਰਾ ਆ ਗਿਆ, ਕਿਆ ਬਾਤ ਹੈ। ਲਓ ਜੀ, ਸਾਰੇ ਪ੍ਰਕਾਰ ਦੇ ਨਜ਼ਾਰੇ ਲੈਣ ਤੋਂ ਬਾਅਦ ਅਸੀਂ ਥੋੜ੍ਹਾ ਲੇਟ ਹੋ ਗਏ ਸੀ ਅੱਜ, ਕਿਉਂਕਿ ਫਸਟ ਟਾਈਮ ਆਏ ਸੀ, ਜ਼ਿਆਦਾ ਪਤਾ ਨਹੀਂ ਸੀ। ਤਾਂ ਤੁਹਾਨੂੰ ਜ਼ਰੂਰ ਦੱਸਦੇ ਹਾਂ ਕਿ ਸ਼ਾਮ ਦੇ ਛੇ ਵਜੇ ਤੱਕ ਹੀ ਹੁੰਦਾ ਇੱਥੇ ਟਾਈਮ ਆਪਣੇ ਕੋਲੇ। ਸੁਬਾਹ ਜਦੋਂ ਮਰਜ਼ੀ ਆ ਜਾਓ, ਕੋਈ ਦਿੱਕਤ ਨਹੀਂ। ਅਸੀਂ ਲੇਟ ਹੋ ਗਏ, ਕੁਛ ਕੁ ਨਜ਼ਾਰੇ ਸਾਡੇ ਰਹਿ ਗਏ, ਚਲੋ ਕਦੇ ਫੇਰ ਗੇੜਾ ਵੱਜਿਆ ਤਾਂ ਇੱਥੇ ਨਜ਼ਾਰੇ ਲਵਾਂਗੇ। ਹੁਣ ਆਪਾਂ ਚੱਲਦੇ ਹਾਂ ਲੋਕਰ ਵੱਲ, ਜਿੱਥੇ ਆਪਾਂ ਕੱਪੜੇ ਵਗੈਰਾ ਜਮ੍ਹਾਂ ਕਰਵਾਏ ਸੀ। ਤਾਂ ਇਹ ਦੱਸਣਾ ਰਹਿ ਗਿਆ ਸੀ ਤੁਹਾਨੂੰ ਪਿਛਲੇ ਬਲੌਗ ਦੇ ਵਿੱਚ ਕਿ ਲੋਕਰ ਦੇ ਵੀ ਆਪਣੇ ਕੋਲੇ ਸੌ ਰੁਪਏ ਆਪਾਂ ਨੂੰ ਅਲੱਗ ਦੇਣਾ ਪੈਂਦਾ, ਠੀਕ ਹੈ। ਤਾਂ ਲੋਕਰ ਦਿਖਾਵਾਂਗੇ। ਲੋਕਰ ਆ ਜਿਹੜਾ ਉਹ ਬੈਂਡ ਦੇ ਨਾਲ ਅਟੈਚ ਹੋ ਜਾਂਦਾ। ਬੈਂਡ ਜਦੋਂ ਲਗਾਵਾਂਗੇ, ਆਹ ਦੇਖੋ ਬੈਂਡ ਲਗਾਵਾਂਗੇ, ਚੰਗੀ ਤਰ੍ਹਾਂ ਨਹੀਂ ਲੱਗਿਆ ਹਾਲੇ ਬੈਂਡ, ਤਾਂ ਲੋਕਰ ਨਹੀਂ ਖੁੱਲ੍ਹਿਆ। ਤਾਂ ਜਦੋਂ ਬੈਂਡ ਚੰਗੀ ਤਰ੍ਹਾਂ ਲੱਗ ਗਿਆ ਤਾਂ ਲੋਕਰ ਆਪਣੇ ਆਪ ਖੁੱਲ੍ਹ ਜਾਂਦਾ। ਲਓ ਵੀ ਮਿੱਤਰੋ, ਵਾਟਰ ਪਾਰਕ ਦਾ ਨਜ਼ਾਰਾ ਲੈਣ ਤੋਂ ਬਾਅਦ ਹੁਣ ਆ ਗਿਆ ਟਾਈਮ ਵਿਦਾ ਹੋਣ ਦਾ। ਉਸ ਤੋਂ ਪਹਿਲਾਂ ਆਹ ਦੇਖੋ ਬੰਦਾ ਸਾਡਾ ਵਾਟਰਪਰੂਫ ਫੋਨ ਲੈ ਕੇ ਪਾਣੀ 'ਚ ਤਾਂ ਵੜ ਗਿਆ, ਹੁਣ ਵਾਟਰ ਇਜੈਕਟ ਕਰੀ ਜਾਂਦੇ ਆ ਬੈਠੇ, ਸਪੀਕਰ ਚੈੱਕ ਕਰੀ ਜਾਂਦੇ ਆ, ਕਿਤੇ ਵਾ ਕਿਤੇ ਆਵਾਜ਼ ਤਾਂ ਨਹੀਂ ਬੰਦ ਹੋ ਗਈ, ਸਪੀਕਰ ਖਰਾਬ ਤਾਂ ਨਹੀਂ ਹੋ ਗਿਆ। ਆਹ ਦੇਖੋ ਕੰਨਾਂ ਨਾਲ ਲਾ ਲਾ ਸੁਣੀ ਜਾਂਦੇ ਆ, ਕਹਿੰਦਾ ਓਕੇ ਆ ਜੀ। ਮਿੱਤਰੋ, ਉਮੀਦ ਆ ਤੁਹਾਨੂੰ ਸਾਡਾ ਬਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਸ਼ੇਅਰ ਜ਼ਰੂਰ ਕਰ ਦਿਓ ਅੱਗੇ। ਜੇ ਤੋਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਅਗਲੇ ਬਲੌਗ 'ਚ, ਤਦ ਤੱਕ ਲਈ ਬਾਏ।